ਤਕਲੀਫ ਕੋਈ ਵੀ ਡਾਢੀ ਹੋਈ ਨਾ। ਹੋ ਰੱਬ ਤੋਂ ਜਿਹਨੂੰ ਮੰਗਦੇ ਸੀ, ਮੰਗ ਸਾਡੀ ਹੋਈ ਨਾ। ਇਸ ਦੁੱਖ ਤੋਂ ਤਕਲੀਫ ਕੋਈ ਵੀ ਡਾਢੀ ਹੋਈ ਨਾ। ਕਰ ਨਹੀਂ ਹੋਇਆ ਪੈਂਡਾ ਪਾਰ ਹਾਲਾਤਾਂ ਦਾ ਮੈਥੋਂ, ਡਾਇਮੰਡ ਰਿੰਗ ਲੁਹਾ ਗਈ ਮੇਰਾ ਛੱਲਾ ਚਾਂਦੀ ਦਾ। ਰੋਕ ਲੈਂਦਾ ਸੀ ਜਿਹਨੂੰ ਮੈਂ ਸਾਹਾਂ ਦੀ ਸਹੁੰ ਦੇ ਕੇ,
ਹੈਲੋ।
ਉਹ ਫੜ ਨਹੀਂ ਸਕਿਆ ਉਸ ਕੁੜੀ ਦਾ ਪੱਲਾ ਜਾਂਦੀ ਦਾ।
ਘਰੇ। ਇੱਧਰ ਤਾਏ ਕੇ।
ਰੋ ਰੋ ਕੇ ਮੈਂ ਲਾਉਂਦੀ ਵੇਖੀ ਮਹਿੰਦੀ ਤਲੀਆਂ ਤੋਂ, ਮਿਟ ਗਿਆ ਤੇਰਾ ਨਾਂ ਵੇ ਅੜਿਆ ਕਹਿੰਦੀ ਤਲੀਆਂ ਤੋਂ। ਮਿਟ ਗਿਆ ਤੇਰਾ ਨਾਂ ਵੇ ਅੜਿਆ ਕਹਿੰਦੀ ਤਲੀਆਂ ਤੋਂ। ਨਾਂ ਦੋਹਾਂ ਦਾ ਜੋੜ ਕੇ ਦਿਲ ਜਿਹਾ ਵਾਉਂਦੀ ਹੁੰਦੀ ਸੀ, ਅੱਜ ਟੁੱਟਦਾ ਵੇਖਿਆ ਖੁਆਬ ਮੈਂ ਕੱਲਾ ਕੱਲਾ ਜਾਂਦੀ ਦਾ। ਰੋਕ ਲੈਂਦਾ ਸੀ ਜਿਹਨੂੰ ਮੈਂ ਸਾਹਾਂ ਦੀ ਸਹੁੰ ਦੇ ਕੇ, ਹੋ ਫੜ ਨਹੀਂ ਸਕਿਆ ਉਸ ਕੁੜੀ ਦਾ ਪੱਲਾ ਜਾਂਦੀ ਦਾ। ਹੋ ਰੋਕ ਲੈਂਦਾ ਸੀ ਜਿਹਨੂੰ ਮੈਂ ਸਾਹਾਂ ਦੀ ਸਹੁੰ ਦੇ ਕੇ, ਹੋ ਫੜ ਨਹੀਂ ਸਕਿਆ ਉਸ ਕੁੜੀ ਦਾ ਪੱਲਾ ਜਾਂਦੀ ਦਾ ਏ।
ਕਿਆ ਬਾਤ ਹੈ ਬਾਈ, ਬਹੁਤ ਸੋਹਣਾ ਗਾਇਆ ਬਾਈ।